ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਅੱਠ ਟਰਾਲੀਆਂ ਹੋਰ ਆ ਗਈਆਂ ਸਮਾਨ ਦੀਆਂ। ਮੋਹਾਲੀ ਤੋਂ ਇਹ ਸਾਡੇ ਸਾਰੇ ਭਰਾ ਆਏ ਨੇ। ਮੋਹਾਲੀ ਅਹਿਮਦਗੜ੍ਹ ਛਪਾਰ ਦੇ ਕੋਲ ਪੈਂਦਾ ਨਾ? ਹਾਂਜੀ। ਹਾਂ। ਸੋ ਸਭ ਤੋਂ ਪਹਿਲਾਂ ਤਾਂ ਪੂਰੀ ਟੀਮ ਦਾ, ਇਹਨਾਂ ਦੇ ਜਿੰਨੇ ਨਗਰ, ਜਿਹੜੇ ਨਗਰ ਤੋਂ ਆਏ ਨੇ, ਸਾਰੇ ਨਗਰ ਦਾ thank you very much, ਇਹਨਾਂ ਸਾਰਿਆਂ ਭਰਾਵਾਂ ਦਾ thank you. ਇਹ ਜਿਹੜਾ ਰਾਸ਼ਨ ਲੈ ਕੇ ਆਏ ਨੇ, ਕੀ ਕੀ ਲੈ ਕੇ ਆਏ ਭਰਾਵੋ?
ਤੂੜੀ ਤੇ 80 ਬੋਰੀਆਂ ਫੀਡ ਦੀਆਂ ਨੇ।
80 ਬੋਰੀਆਂ ਫੀਡ ਦੀਆਂ ਨੇ, ਤੂੜੀ ਹੈ, ਅਚਾਰ ਹੈ, ਹੋਰ?
ਬਸ ਤੂੜੀ ਤੇ।
ਤਿੰਨ ਚੀਜ਼ਾਂ। ਤਿੰਨ ਚੀਜ਼ਾਂ ਜਿਹੜਾ ਆਪਣੇ ਕੋਲ ਇੱਥੇ ਸੀਗਾ ਕਿ ਪਸ਼ੂਆਂ ਲਈ ਸਾਨੂੰ ਇੱਥੇ ਅਚਾਰ ਚਾਹੀਦਾ, ਤੂੜੀ ਚਾਹੀਦੀ ਆ ਜਾਂ ਫੀਡ ਚਾਹੀਦੀ ਆ। ਇਹ ਸਾਡੇ ਭਰਾਵਾਂ ਨੇ ਸਾਡੀ ਉਹ ਬੇਨਤੀ ਸੁਣ ਕੇ ਸੱਚੀ ਮੁੱਚੀ ਹੁਣ ਨਜ਼ਾਰਾ ਆਈ ਜਾਂਦਾ ਇਸ ਇਲਾਕੇ ਦੇ ਵਿੱਚ, ਕਿਉਂਕਿ ਇੱਥੇ ਐਂ ਲੱਗਦਾ ਸੀ ਕਿ ਸਾਡੇ ਕੋਲ ਸ਼ਾਇਦ ਕਿਸੇ ਨੇ ਪਹੁੰਚਣਾ ਨਹੀਂ। ਇਹ ਸਾਡੀ ਆਵਾਜ਼ ਸਾਨੂੰ ਐਂ ਲੱਗਦਾ ਸੀ ਲੋਕਾਂ ਤੱਕ ਸ਼ਾਇਦ ਪਹੁੰਚਣੀ ਨਹੀਂ, ਇੱਥੋਂ ਮੀਡੀਆ ਘੱਟ ਸੀ ਸਾਡੇ ਕੋਲੇ, ਪਰ ਖਾਲਸਾ ਏਡ ਦੀ ਸਾਰੀ ਟੀਮ ਨੇ ਸਾਡੀ ਸਾਰੀ ਗੱਲ ਪੂਰੀ ਦੁਨੀਆ ਤੱਕ ਪਹੁੰਚਾਈ ਹੈ ਤੇ ਹੁਣ ਦੁਨੀਆ ਦੇ ਹਰ ਕੋਨੇ ਦੇ ਵਿੱਚੋਂ ਇਹ ਸਾਡੇ ਭਰਾ ਟਰਾਲੀਆਂ ਭਰ ਭਰ ਕੇ ਸਮਾਨ ਲੈ ਕੇ ਆ ਰਹੇ ਨੇ। ਹੁਣ ਇੱਥੇ ਮੈਨੂੰ ਲੱਗਦਾ ਕਿਸੇ ਚੀਜ਼ ਦੀ ਕਮੀ ਰਹਿਣੀ ਨਹੀਂ। ਹੋਰ 2-4 ਦਿਨ ਦੇ ਵਿੱਚ ਜਿਹੜੀਆਂ ਬਾਕੀ ਚੀਜ਼ਾਂ ਦੀ ਕਮੀ ਵੀ ਰਹਿੰਦੀ ਹੈ ਕਿਤੇ, ਉਹ ਵੀ ਪੂਰੀ ਹੋ ਜਾਣੀ ਆ, ਕਿਉਂਕਿ ਟਰਾਲੀਆਂ ਸਾਰੇ ਪਾਸਿਓਂ ਚੱਲੀਆਂ ਹੋਈਆਂ ਨੇ। ਜਿੱਥੇ ਜਿੱਥੇ ਕਮੀ ਪੇਸ਼ੀ ਆਊਗੀ, ਉੱਥੇ ਅਸੀਂ ਆਪ ਆਪਣੀਆਂ ਜੇਬਾਂ ਦੇ ਵਿੱਚੋਂ, ਜਿੰਨੇ ਸਾਡੀਆਂ ਟੀਮਾਂ ਨੇ, ਜਿਹੜੀ ਸਾਡੀ ਹੁਣੇ ਹੁਣੇ ਇੱਥੇ ਟੀਮ ਬਣਾਈ ਆ ਅਸੀਂ 2% ਵਾਲੇ, ਸਾਡੀ ਆਪਣੀ ਟੀਮ ਦੇ ਵਿੱਚੋਂ ਖਾਲਸਾ ਏਡ ਨਾਲ ਰਲ ਕੇ ਅਸੀਂ ਜਿਹੜੀਆਂ ਚੀਜ਼ਾਂ ਦੀ ਕਮੀ ਲੱਗੂ, ਉਹ ਅਸੀਂ ਪੂਰੀ ਕਰਦੇ ਰਵਾਂਗੇ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ। ਬਾਕੀ ਤਾਂ ਵੈਸੇ ਕਮੀ ਰਹਿਣੀ ਇੱਥੇ ਕੋਈ ਨਹੀਂ, ਕਿਉਂਕਿ ਤੁਸੀਂ ਨਹੀਂ ਛੱਡਣੀ ਕਮੀ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਇੱਕ ਵਾਰ ਇਹ ਸਾਰੇ ਭਰਾਵਾਂ ਦੇ ਨਾਂ ਤੇ, ਮੋਹਾਲੀ ਵਾਲਿਆਂ ਦੇ ਨਾਂ ਤੇ ਬੋਲੇ ਸੋ ਨਿਹਾਲ। Thank you very much ਜੀ, ਬਹੁਤ ਬਹੁਤ ਸ਼ੁਕਰੀਆ ਮੇਰੇ ਵੱਲੋਂ, ਖਾਲਸਾ ਏਡ ਦੀ ਪੂਰੀ ਟੀਮ ਵੱਲੋਂ ਤੇ ਸਾਰੇ ਜਿੰਨੇ ਇੱਥੇ 25-26 ਪਿੰਡ ਨੇ, ਸਾਰਿਆਂ ਪਿੰਡਾਂ ਵੱਲੋਂ ਤੁਹਾਡਾ ਸਾਰਿਆਂ ਦਾ thank you very much ਜੀ। Thank you, thank you.
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਸਤਨਾਮ ਸਿੰਘ ਹੈ ਜੀ, ਡਿਸਟ੍ਰਿਕਟ ਫਿਰੋਜ਼ਪੁਰ ਆ ਜੀ। ਇੱਥੇ ਸਾਡੀ ਸੇਵਾ ਲੱਗੀ ਹੋਈ ਹੈ, ਆਪਣਾ ਖਾਲਸਾ ਏਡ ਦਾ ਅਵੇਅਰ ਸੈਂਟਰ ਬਣਿਆ ਹੋਇਆ ਜੀ। ਇੱਥੇ ਅਸੀਂ ਜੋ ਵੀ ਸਮਾਨ ਆ ਰਿਹਾ ਜੀ, ਸਾਨੂੰ ਜੋ ਰਸਤਾ ਆ ਰਹੀਆਂ, ਇਸ ਕਿੱਟ ਦੇ ਹਿਸਾਬ ਨਾਲ ਅਸੀਂ ਅੱਗੇ ਪਰਿਵਾਰਾਂ ਪ੍ਰਤੀ ਆਪਾਂ ਵੋਟਾਂ ਰਾਹੀਂ ਪਹੁੰਚਾ ਰਹੇ ਹਾਂ ਜੀ।
ਇਹ ਸਾਡੇ ਲਿਖਤ ਪੜ੍ਹ ਸਾਰਾ
ਹਾਂਜੀ, ਇਹ ਜੋ ਵੀ ਮੇਰੇ ਵੀਰ ਜੋ ਵੀ ਰਾਸ਼ਨ ਲੈ ਕੇ ਆਉਂਦੇ ਆ ਜੀ, ਅਸੀਂ ਇਕੱਲੇ ਇਕੱਲੇ ਦਾ ਹਿਸਾਬ ਰੱਖ ਕੇ ਨੋਟ ਕਰਕੇ, ਕਈ ਸੰਗਤ ਇਹੋ ਜਿਹੀ ਹੁੰਦੀ ਹੈ ਜੀ, ਉਹ ਕਹਿੰਦੇ ਭਾਈ ਅਸੀਂ ਨਾਲ ਸੇਵਾ ਕਰਨੀ ਚਾਹੁੰਦੇ ਆ ਜੀ। ਉਹ ਅਸੀਂ ਭਾਈ ਸਮਾਨ ਨੋਟ ਕਰ ਲਈਦਾ, ਉਹਨਾਂ ਦੇ ਨਗ ਜੋੜ ਕੇ ਜਮ੍ਹਾਂ ਕਰ ਲਈਦੇ ਆ। ਉਹ ਜਿੱਦਾਂ ਮੰਨ ਲਓ ਬਾਅਦ 'ਚੋਂ ਆ ਰਹੇ ਆ, ਅਸੀਂ ਉਹਨਾਂ ਨੂੰ ਕਹਿ ਰਹੇ ਹਾਂ ਵੀ ਚਲੋ ਤੁਸੀਂ ਨਾਲ ਤੁਹਾਡੇ ਨਗ ਹੈਗੇ ਆ, ਤੁਸੀਂ ਨਾਲ ਖੁਦ ਸਾਡੇ ਨਾਲ ਜਾ ਕੇ ਸੇਵਾ ਕਰਵਾਓ ਜੀ। ਠੀਕ ਹੈ, ਸਾਡੇ ਸਾਰੇ ਵਲੰਟੀਅਰ ਬਹੁਤ ਮਿਹਨਤੀ ਹੈ ਜੀ। ਆਹ ਸਾਡੇ ਪਿੰਡ ਦਾ ਵੀਰ ਆ ਜੀ, ਇਹਦੀ ਖੁਦ ਦੀ ਪੈਲੀ 9 ਕਿੱਲੇ ਆ ਜੀ, ਰਿਹਾਇਸ਼ ਇਹਦੀ ਉਰੇ ਪਿੰਡ 'ਚ ਆ ਜੀ।
ਅੱਛਾ ਜੀ, 9 ਕਿੱਲੇ ਵੀ ਪਾਣੀ ਚ ਕਿੱਦਾਂ ਆ ਗਈ ਵੀਰ?
ਹਾਂਜੀ, ਇਹਦੀ 9 ਕਿੱਲੇ ਠੇਕੇ ਲਈ ਆ ਪੈਲੀ ਉੱਧਰ 9 ਕਿੱਲੇ ਉਹ
ਠੇਕੇ ਤੇ ਲੈਂਦਾ ਵੀਰੇ,
ਠੀਕ ਹੈ ਜੀ।
ਲਈ ਆ ਜੀ, ਬੰਨ ਤੋਂ ਪਾਰ। ਇਹਨੇ 9 ਕਿੱਲੇ ਝੋਨਾ ਆਪਦਾ ਖਤਮ ਆ ਜੀ।
ਓ ਮਾਈ
ਪਰ ਠੇਕਾ ਇਹ ਵੀਰ ਜੀ ਦੇ ਚੁੱਕਾ।
ਠੀਕ ਹੈ, ਠੇਕਾ ਇਹ ਦੇ ਚੁੱਕਾ ਵਾ, ਪਰ ਉਹ ਇਹਦੀ ਜ਼ਮੀਨ ਬਿਲਕੁਲ ਖਤਮ ਆ ਜੀ, ਲੇਕਿਨ ਇਹ ਫਿਰ ਵੀ
ਹਾਂਜੀ,
ਵਾਹਿਗੁਰੂ।
ਪਰ ਅੱਜ ਸਾਡੇ ਨਾਲ ਵੀ ਸੇਵਾ ਤੇ ਜੁੜਿਆ ਸਾਡੇ ਨਾਲ ਵੀ।
ਸਾਡੇ ਨਾਲ ਸੇਵਾ ਕਰਾ ਰਿਹਾ ਜੀ। ਹਾਂਜੀ,
ਖਾਲਸਾ ਏਡ ਦੇ ਵਿੱਚ ਜਾਣੀ ਕਿ।
ਹਾਂਜੀ ਹਾਂ,
ਤੇ ਇਸ ਬੰਦੇ ਨੂੰ ਵੀ ਕਿਸੇ ਚੀਜ਼ ਦਾ ਕੋਈ ਲਾਲਚ ਨਹੀਂ। ਇਹਦੇ ਕੋਲ ਚਲੋ ਪੱਠਿਆਂ ਵਾਸਤੇ ਪੈਲੀ ਹੈਗੀ ਆ ਜੀ, ਉਹ ਇਸ ਲੋਕਾਂ ਨੇ ਠੇਕੇ ਤੇ ਪਹਿਲਾਂ ਲਈ ਆ, ਕਿਉਂਕਿ ਉਹ ਪੈਲੀ ਥੋੜ੍ਹੀ ਦੂਰ ਸੀਗੀ।
ਹਾਂ, ਜ਼ਮੀਨ ਦੀ ਆਦਤ ਵੀਰ ਕੋਲ ਹੈਗੀ ਆ, ਪਰ ਜਿਹੜੀ ਹਾਂ, ਪਰ ਗੱਲ ਇਹ ਆ ਵੀ ਵੀਰ ਜੀ ਇਹਨਾਂ ਕੋਲੇ ਜਿਹੜੀ ਉਹ ਜ਼ਮੀਨ ਆ ਉਹ ਵੀਰ ਠੇਕੇ ਤੇ ਲੈ ਚੁੱਕਾ, ਉਹਨਾਂ ਠੇਕਾ ਪਹਿਲਾਂ ਦੇ ਚੁੱਕਾ ਵਾ। ਪਰ ਅੱਜ ਵੀ ਸਾਡੇ ਨਾਲ ਬਤੌਰ ਕਹਿਣ ਦਾ ਭਾਵ ਵੀ ਸਾਡੇ ਕੋਲੇ ਵੀਰ ਇੱਥੇ ਸਾਰੇ ਸੇਵਾ ਕਰਦਾ ਵਾ। ਅਸੀਂ ਇਹ ਕਹਿੰਦੇ ਵੀ ਸਾਡੇ ਨਾਲ ਜੁੜਿਆ ਵੀਰ ਸਾਡੇ ਨਾਲ, ਪਰ ਇਹ ਮਨ 'ਚ ਇਹ ਨਹੀਂ ਹੈਗਾ ਵੀ ਚਲ ਸੇਵਾ ਪੂਰੀ ਕਰਦਾ ਸਾਡੇ ਨਾਲ।
ਕੀ ਠੇਕੇ ਦਾ ਰੇਟ ਕੀ ਹੈ ਵੀਰੇ ਕਿੱਲੇ ਦਾ?
80,000 ਰੁਪਇਆ,
70 75,000 ਰੁਪਇਆ ਜੀ।
ਅੱਛਾ ਜੀ, 75,000 ਨੂੰ ਤੁਸੀਂ
75-70,000 ਰੁਪਇਆ। ਹਾਂਜੀ
ਹਾਂਜੀ
ਕਿੱਲਾ ਲਈ ਆ,
ਹਾਂਜੀ
ਹਾਂਜੀ ਹਾਂਜੀ ਹਾਂਜੀ, ਖਤਮ ਹੋ
ਤੁਹਾਡੇ 9 ਕਿੱਲੇ ਜਾਣੀ ਕਿ ਪੈਲੀ ਵਿੱਚ ਆ ਗਏ।
ਹਾਂਜੀ, ਉਹ ਤੁਹਾਨੂੰ ਵਿਖਾਵਾਂ ਵੀਰ ਜੀ, ਇਹ ਨਹੀਂ ਗਾ ਇੱਕ ਤਾਂ ਇਕੱਲੇ ਹੋਣਾ, ਤੁਹਾਨੂੰ ਵਿਖਾਵਾਂਗੇ ਜ਼ਮੀਨ ਵੀ ਜਾ ਕੇ ਵਿਖਾਵਾਂਗੇ।
ਚੁੱਕਿਆ ਮੇਰੇ ਜੀ। ਉਹ ਤੁਹਾਨੂੰ ਵਿਖਾਵਾਂਗੇ ਬਕਾਇਦਾ ਸਰਵੇ 'ਚ।
ਜਿਹੜੀ ਜ਼ਮੀਨ ਪਿਛਲੀ ਸਾਲ ਅਸੀਂ ਨਾ ਇਹ ਵੀਰ ਨੇ 2 ਤੋਂ 2.5 ਲੱਖ ਰੁਪਇਆ ਪਿਛਲੀ ਜੋ 2023 ਦੇ ਵਿੱਚ ਜਦੋਂ ਹੜ੍ਹ ਆਏ ਨੇ, 2 ਤੋਂ 2.5 ਲੱਖ ਰੁਪਇਆ ਇਹਨਾਂ ਨੇ ਲਾ ਕੇ ਉਹ ਜ਼ਮੀਨ ਪੱਧਰ ਕੀਤੀ ਇਹਨਾਂ ਨੇ।
ਹਾਂਜੀ ਹਾਂਜੀ, ਠੀਕ ਹੈ ਜੀ,
ਕਿਉਂਕਿ ਜਿਹੜੇ ਉਹ ਬੰਦੇ ਜਿਹਨਾਂ ਦੀ ਜ਼ਮੀਨ ਲੈਂਦੇ ਨਾ, ਉਹ ਪਤਾ ਨਹੀਂ ਬਾਹਰ ਫੋਰਨ, ਪਤਾ ਨਹੀਂ ਇਹਨਾਂ ਨੂੰ ਪਤਾ ਹੋਵੇਗਾ ਨੌਲੇਜ ਆ, ਪਰ ਉਹ ਜ਼ਮੀਨ ਸਾਡੇ ਕੋਲ ਅਸੀਂ ਉੱਥੇ ਮਿੱਟੀ ਪਾਉਣ ਜਾਂਦੇ ਹਾਂ, ਸਾਨੂੰ ਤਾਂ ਪਤਾ ਇਹਨਾਂ ਜ਼ਮੀਨ ਪੱਧਰ ਕੀਤੀ ਆ। ਆਪਣੇ ਪਿੰਡ ਦੇ ਇੱਕ ਘਰ ਹੋਰ ਵੀ ਹੈਗਾ ਜਿਹਨਾਂ 14 ਕਿੱਲੇ ਆ, 14 ਕਿ 7 ਨਾ
ਠੀਕ ਹੈ ਜੀ।
ਉਹ 14 ਲਈ ਹੈ
14 ਕਿੱਲੇ, ਹਾਂ, ਉਹਨਾਂ ਨੇ ਠੇਕੇ ਤੇ ਲਈ ਸੀ ਤੇ ਉਹਨਾਂ ਦੀ ਵੀ ਉਹ ਡੁੱਬ ਗਈ ਵੀਰ ਜੀ।
ਅੱਛਾ ਅੱਛਾ,
ਭਾਜੀ। ਟੋਟਲ ਬਹੁਤ ਜ਼ਿਆਦਾ ਖਰਚਾ ਹੋ ਚੁੱਕਾ, ਬਾਕੀ ਖਤਮ ਹੋ ਚੁੱਕਾ ਸਭ ਸਾਰਾ ਕੁਝ। ਅਸੀਂ ਤਾਂ ਇੱਕ ਵਾਰੀ ਠੇਕਾ ਦੇ ਚੁੱਕੇ ਹਾਂ।
ਠੀਕ। ਕਿੰਨਾ ਨੁਕਸਾਨ ਹੋ ਗਿਆ ਵੀਰੇ ਆਪਣਾ ਇਹ ਜਿਵੇਂ ਐਸਾ ਬਾਅਦ?
9 ਕਿੱਲੇ ਦਾ
ਨੁਕਸਾਨ ਲਗਭਗ ਤੁਸੀਂ ਲਾ ਲਓ ਵੀ ਉਹੀ 70-80 ਹਜ਼ਾਰ ਦਾ ਝੋਨਾ ਨਿਕਲ ਆਉਂਦਾ ਕਿੱਲੇ ਦਾ, 7-8 ਲੱਖ ਦਾ ਨੁਕਸਾਨ ਹੋ ਗਿਆ ਜੀ।
ਠੀਕ ਹੈ ਜੀ, ਠੀਕ ਹੈ ਜੀ। ਤੇ ਆ ਬੰਦ ਕਰ ਦੇ।
7-8 ਲੱਖ ਦਾ ਨੁਕਸਾਨ ਹੋ ਗਿਆ।
ਅੱਛਾ, ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਬਹੁਤ ਨੁਕਸਾਨ। ਆਪਣੇ ਪਿੰਡ ਦੇ ਕਿਤੇ 14 ਕਿੱਲਿਆਂ ਦਾ ਕਿਵੇਂ ਆ ਉਹ ਵੀ ਆ?
ਹਾਂਜੀ ਹਾਂਜੀ, ਇੱਕ ਘਰ ਹੋਰ ਹੈਗਾ 14 ਕਿੱਲੇ ਵਾਲਾ, ਉਹਨੇ ਵੀ ਦਰਿਆ 'ਚ ਠੇਕੇ ਲਈ।
ਉਹ ਭਾਜੀ ਉਹ ਵੀ ਆਪਣੇ ਪਿੰਡ ਦਾ ਇੱਕ ਹੋਰ ਬੰਦਾ ਤੇ ਉਹਨੇ ਵੀ ਦਰਿਆ 'ਚ ਪੈਲੀ ਆ, ਪਰ ਜ਼ਮੀਨ ਆਪਣੀ ਕੁਛ ਇੱਧਰ ਆ, ਕੁਛ ਦਰਿਆ 'ਚ ਲੈ ਕੇ ਖੇਤੀ ਕਰਦੇ ਜੀ।
ਪਰ
ਠੀਕ ਆ।
ਹਾਂਜੀ ਜੀ।
ਇਹ ਜਿਹੜੀ ਜਗ੍ਹਾ ਜਿਵੇਂ ਪਾਣੀ ਆ, ਕਿਵੇਂ ਦਰਿਆ ਦੀ ਜਗ੍ਹਾ ਕਿ ਊਂ ਜ਼ਮੀਨ ਨਹੀਂ ਆਪਣੀ ਜਗ੍ਹਾ?
ਨਹੀਂ ਭਾਜੀ, ਮਾਲਕੀ ਲੋਕਾਂ ਦੀਆਂ, ਲੋਕਾਂ ਦੀਆਂ
ਨਹੀਂ ਨਹੀਂ, ਮਾਲਕੀ ਹੈ ਭਾਜੀ, ਮਾਲਕੀ ਆ
ਅੱਛਾ, ਮਾਲਕੀ।
ਮਾਲਕੀ ਜ਼ਮੀਨਾਂ ਨੇ, ਪਰ ਦਰਿਆ ਵਗਦਾ ਪਿਆ।
ਜੀ, ਕੱਚਾ ਥਾਂ ਨਹੀਂਗਾ, ਦਰਿਆ ਦਾ ਨਹੀਂਗਾ ਜੀ,
ਹਾਂਜੀ,
ਦਰਿਆ ਤਾਂ ਭਾਜੀ ਵੈਸੇ ਤਲਵੰਡੀ ਸਾਬੋ ਤੋਂ ਸਟਾਰਟ ਹੋਇਆ ਸੀਗਾ, ਬਠਿੰਡੇ ਲਾਗਿਓਂ।
ਮਾਲਕੀ ਆ ਜੀ।
ਠੀਕ ਹੈ, ਨਾਲ ਹੋ ਜੀ।
ਹਾਂ, ਦਰਿਆ ਤਾਂ ਭਾਜੀ ਤਲਵੰਡੀ ਸਾਬੋ ਤੋਂ ਸਟਾਰਟ ਹੋਇਆ ਸੀ, ਔਰ ਜਿਵੇਂ ਜਿਵੇਂ ਉਹ ਦਰਿਆ ਪਿੱਛੇ ਹਟਦਾ ਗਿਆ, ਇਹਨਾਂ
ਹਾਂਜੀ,
ਹਾਂਜੀ ਹਾਂ,
ਦਰਿਆ ਦੇ ਅੰਦਰ ਜ਼ਮੀਨ ਐਕਵਾਇਰ ਹੋ ਗਈ, ਤੇ ਜਦੋਂ ਮੰਨ ਲਓ ਅੰਗਰੇਜ਼ਾਂ ਨੇ ਮਤਲਬ ਬਣਾ ਤਾ ਤੇ ਜ਼ਮੀਨਾਂ ਵਿੱਚ ਲੋਕਾਂ ਦੀਆਂ ਅੱਜ ਵੀ ਦੀਨੇ ਕੇ ਪਿੰਡ ਹੋ ਗਿਆ, ਜੋ ਲੱਗ ਰਿਹਾ ਗੱਟਾ ਬਾਦਸ਼ਾਹ ਹੋ ਗਿਆ, ਇਹ ਜ਼ਮੀਨਾਂ ਲੋਕਾਂ ਦੇ ਮਾਲਕੀ ਨੇ ਭਾਜੀ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂ, ਇਹ ਤੁਸੀਂ ਵੈਸੇ ਗੁਰਸੇਵਕ ਸਿੰਘ ਮਾਨ ਇਦਾਂ ਦੇ ਮਤਲਬ ਉਹਨਾਂ ਦਾ ਨਾਮ ਆ, ਉਹਨਾਂ ਨੇ ਵੀ ਇਸ ਫੇਸਬੁੱਕ ਤੇ ਵੀਡੀਓ ਪਾਈਆਂ ਹੋਈਆਂ ਨੇ। ਲੋਕਾਂ ਦੀਆਂ ਜ਼ਮੀਨਾਂ ਆਪਦੀਆਂ ਨੇ ਭਾਜੀ।
ਤੁਹਾਡੇ ਤੇ MLA ਤੇ MP ਕੌਣ ਆ, ਕੌਣ ਕਰਦੇ
ਭਾਜੀ ਆਪਣੇ MLA ਜੋ ਮੌਜੂਦਾ ਨੇ ਜੀ, ਉਹ ਨਰੇਸ਼ ਕਟਾਰੀਆ ਨੇ ਜੀ, ਉਹਨਾਂ ਦੀ ਹੈਲਪ ਵੈਸੇ ਕਾਫੀ ਚੱਲਦੀ ਪਈ ਇੱਧਰ ਸਾਡੇ।
ਜੀ?
ਹਾਂ ਹਾਂਜੀ, ਆਮ ਪਾਰਟੀ।
ਆਪਣੇ ਆਪ ਪਾਰਟੀ ਤੇ MP?
ਆਮ ਪਾਰਟੀ ਦਾ ਜੀ।
MP ਭਾਜੀ ਥੋੜੀ ਨੌਲੇਜ ਤੋਂ ਆਪਾਂ ਥੋੜਾ ਜਿਹਾ।
ਚਲੋ ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਹਾਂਜੀ ਹਾਂ, ਬਾਕੀ
ਨੁਕਸਾਨ ਜਾਣੀ ਕਿ ਆਪਣਾ 9 ਕਿੱਲਿਆਂ ਦਾ ਹੋ ਗਿਆ।
ਹਾਂਜੀ ਹਾਂ, ਬਾਕੀ ਭਾਜੀ ਹੋਰ ਵੀ ਬੰਦੇ ਸਾਡੇ
ਠੀਕ ਆ। ਤੇ ਤੁਸੀਂ ਕਹਿਣਾ ਕੀ ਚਾਹੁੰਦੇ ਵੀ ਕਿਸੇ ਕੀ ਕਰ ਸਕਦਾ, ਕੀ ਨਹੀਂ ਗੌਰਮੈਂਟ ਨੂੰ?
ਭਾਜੀ ਚਲੋ ਅਸੀਂ ਇਹ ਕਹਿੰਦੇ ਵੀ ਇਹ ਭਾਜੀ ਦੀ ਵੀਰ ਜੀ ਹੈਲਪ ਹੋ ਜੇ
ਇਹੀ ਆ ਭਾਜੀ,
ਜੀ
ਜਿੱਦਾਂ ਇਹਨਾਂ ਨੇ ਆਪਾਂ ਕੋਈ ਐਡਾ ਹੈ ਨਹੀਂਗਾ ਵੀ ਆਪਾਂ ਹੁਣ ਮੈਂ ਕਹਿਦਾ ਕੋਈ ਸਾਨੂੰ ਤਾਂ ਅਸੀਂ ਤਾਂ ਬਹੁਤ ਮਹਾਰਾਜ ਦਿੱਤਾ ਬਹੁਤ ਕੁਛ ਆ, ਕਈ ਵੀਰ ਇਹੋ ਜਿਹੇ ਹੈਗੇ ਵੀ।
ਜੀ।
ਤੇਲ ਪਾਣੀ ਸੇਵਾ ਦੀ ਹੋ ਜੇ ਬਸ ਇਹੀ ਆ ਜੀ।
ਹਾਂਜੀ ਹਾਂ, ਬਸ ਇੰਨਾ ਹੀ ਚਲੋ ਖਾਦ ਪਾਣੀ ਜੋ ਤੇਲ ਪਾਣੀ ਵੀਰ ਆਉਂਦੇ ਨੇ, ਪਰ ਆਪ ਆ ਕੇ ਖੁਦ ਇੱਥੇ ਵੇਖ ਕੇ ਜਾਣ ਤੇ ਫਿਰ ਸੇਵਾ ਕਰਨ।
ਫੇਰ ਕਰਨ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪੰਮਾ ਭਰਾ ਮੋਹਾਲੀ ਤੋਂ ਆਇਆ, ਇਹਦੇ ਨਾਲ ਜਿੰਨੇ ਮੁੰਡੇ ਇਹ 8-10 ਟਰਾਲੀਆਂ ਜਿਹੜੀਆਂ ਇੱਥੋਂ ਫੀਡ ਦੀਆਂ ਲੈ ਕੇ ਆਏ ਨੇ, ਚਾਰਾ ਤੇ ਨਾਲ ਤੂੜੀ ਸਾਰਾ ਸਮਾਨ ਲੈ ਕੇ ਆਏ ਨੇ। ਤੇ ਪੰਮੇ ਵੀਰ, ਮੈਂ ਤੁਹਾਡੇ ਜ਼ਰੀਏ ਇੱਕ ਹੋਰ ਰਿਕੁਐਸਟ ਕਰਨਾ ਚਾਹੁੰਦਾ, ਜਿਹੜੇ ਤੁਹਾਡੇ ਸਰਕਲ 'ਚ ਬੰਦੇ ਨੇ, ਜਿਵੇਂ ਤੁਸੀਂ ਦੱਸਿਆ ਤੁਹਾਡੇ ਸਾਡੂ ਸਾਹਿਬ ਚਰਨਜੀਤ ਨਾ ਕੈਨੇਡਾ ਦੇ ਵਿੱਚ ਨੇ, ਤੇ ਤੁਹਾਡੇ ਕੁਝ ਦੋਸਤ ਵੀ ਜਿਹੜੇ ਕੈਨੇਡਾ ਦੇ ਵਿੱਚ ਨੇ।
ਹਾਂਜੀ, ਚਰਨਜੀਤ ਸਿੰਘ, ਹਾਂਜੀ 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 ਹਾਂਜੀ। ਮੇਰੇ ਤੀਰਥ ਸਿੰਘ ਜੀ ਕੈਨੇਡਾ ਦੇ ਵਿੱਚ ਨੇ, ਮੇਰੇ ਯਾਰ ਦੋਸਤ ਨੇ, ਫਰੈਂਡ ਨੇ।
ਹਾਂ
ਵੀਰ ਜੀ, ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ ਸਭ ਨੂੰ, ਜਿੰਨਾ ਕੁ ਹੋ ਸਕੇ 10, 20, 30, 50, 100, ਮੈਂ ਬਾਹਲਾ ਨਹੀਂ ਕਹਿੰਦਾ, ਜਿੰਨੇ ਕੁ ਡਾਲਰ ਤੁਸੀਂ ਦੇ ਸਕਦੇ ਹੋ ਉਨੀ ਕੁ।
ਹਾਂ,
ਅੱਜ ਮੈਂ ਜ਼ੀਰੋ ਗਰਾਊਂਡ 'ਤੇ ਖੜਾ, ਮੈਨੂੰ ਪਤਾ ਵੀ ਜਾਣੀ ਕਿ ਹੁੱਬ ਨਿਕਲਦੀ ਆ, ਰੋਣਾ ਨਿਕਲਦਾ ਇਹਨਾਂ ਲੋਕਾਂ ਨੂੰ ਦੇਖ ਦੇਖ ਕੇ। ਇੰਦਰਜੀਤ ਭਾਜੀ ਨਾਲ ਨੇ ਸਾਡੇ, ਬਹੁਤ ਹਰ ਸੇਵਾ, ਬਹੁਤ ਸੇਵਾ ਕਰਦੇ ਆ। ਠੀਕ ਆ ਜੀ, ਤੁਸੀਂ ਕਿਰਪਾ ਕਰੋ, ਜਿੰਨੇ ਵੀ ਮੇਰੇ ਯਾਰ ਦੋਸਤ ਫਰੈਂਡ ਸਰਕਲ ਦੇ ਵਿੱਚ ਕੋਈ ਵੀ ਹੈਗਾ ਜੋ ਸੇਵਾ ਕਰਨਾ ਚਾਹੁੰਦਾ, ਅਸੀਂ ਨਹੀਂ ਕਹਿੰਦੇ ਖਾਲਸਾ ਏਡ ਇੰਦਰਜੀਤ ਭਾਜੀ ਨਾਲ ਤੁਹਾਡਾ ਮੈਂ ਨੰਬਰ ਦੇ ਦੂੰਗਾ, ਤੁਸੀਂ ਮੇਰੇ ਤੋਂ ਨੰਬਰ ਲੈ ਲਓ ਇੰਦਰਜੀਤ ਭਾਜੀ ਦਾ, ਕਨੈਕਟ ਸਿੱਧਾ ਤੁਸੀਂ ਬੇਸ਼ੱਕ ਦੀ ਕਰ ਸਕਦੇ ਹੋ
ਨਹੀਂ ਕੋਈ ਟੈਨਸ਼ਨ ਨਹੀਂ, ਤੇ ਕਿਤੇ ਵੀ ਭੇਜਣ ਕਿਸੇ ਵੀ ਇਲਾਕੇ ਜਿੱਥੇ ਤੁਹਾਨੂੰ ਲੱਗਦਾ ਨਾ ਕਿ ਤੁਹਾਡੇ ਸੰਪਰਕ 'ਚ ਆਹ ਲੋਕ ਨੇ, ਇਹ ਇਲਾਕਾ ਸਾਡੇ ਸੰਪਰਕ ਦੇ ਵਿੱਚ ਆ, ਉੱਥੇ ਕਿਤੇ ਵੀ ਭੇਜੋ ਤਾਂ ਕਿ ਇਹ ਲੋਕ ਸਾਰੇ ਆਪਾਂ ਥੋੜ੍ਹੇ ਥੋੜ੍ਹੇ ਪਿੰਡ ਵੀ ਸਾਂਭ ਕੇ ਇੱਦਾਂ ਕਰ ਲਈਏ, ਆਪਾਂ ਮੈਨੇਜ ਕਰ ਲਈਏ ਤੇ ਸਾਰੇ ਠੀਕ ਹੋ ਜਾਣਗੇ।
ਜਿੱਥੇ ਤੁਹਾਨੂੰ ਲੱਗਦਾ ਵੀਰ ਜੀ। ਸੋ ਮੈਂ ਸਪੈਸ਼ਲੀ ਕਹਿਣਾ ਚਾਹੁੰਦਾ, ਚਰਨਜੀਤ ਕੈਨੇਡਾ ਮੇਰਾ ਸਾਡੂ ਸਾਹਿਬ ਨੇ ਮੇਨ, ਤੀਰਥ ਸਿੰਘ ਕੈਨੇਡਾ ਮੇਰਾ ਫਰੈਂਡ ਆ, ਤੇ ਬੂਟਾ ਸਿੰਘ ਜੀ ਮੋਹਾਲੀ ਮੇਰਾ ਯਾਰ ਦੋਸਤ ਆ। ਮੇਰੇ ਯਾਰ ਦੋਸਤ ਇੰਦਰ, ਜਿੰਨਾ ਮੈਂ ਨਾਮ ਨਹੀਂ ਵੀ ਲੈ ਸਕਦਾ, ਭੁੱਲ ਵੀ ਚੁੱਕਿਆ ਇਹਨਾਂ ਪਾਣੀ ਨੂੰ ਦੇਖ ਕੇ। ਵੀਰੇ ਪਲੀਜ਼, ਬਾਕੀ ਭਾਜੀ ਨਾਲ ਨੇ, ਇਹਨਾਂ ਤੋਂ ਸੁਣ ਲਓ ਵੀ ਜਿਹੜੇ ਹੜ੍ਹ ਪੀੜਤਾਂ ਦੇ ਨਾਲ ਰਹਿੰਦੇ, ਕਿਰਪਾ ਕਰੋ, ਜਾਣੀ ਕਿ
ਲੋਕਾਂ ਦੇ ਪੈਰ ਗਲੇ ਪਏ ਨੇ,
ਦੇਖ ਨਹੀਂ ਹੁੰਦਾ ਜੀ, ਰੋਣਾ ਨਿਕਲਦਾ।
ਲੋਕਾਂ ਦੇ ਬੱਚਿਆਂ ਦੇ ਸਕਿਨ ਦੇ ਉੱਪਰ ਐਸੀਆਂ ਗੰਦੀਆਂ ਐਲਰਜੀਆਂ ਹੋ ਚੁੱਕੀਆਂ ਨੇ ਜਿਹੜੀਆਂ ਪਤਾ ਨਹੀਂ ਕਿਹੋ ਜਿਹੀਆਂ ਭਿਆਨਕ ਬਿਮਾਰੀਆਂ ਦੇ ਰੂਪ ਦੇ ਵਿੱਚ ਦਿਖਦੀਆਂ ਪਈਆਂ ਉਹਨਾਂ ਦੀ ਬਾਡੀ ਦੇ ਉੱਤੇ, ਪਤਾ ਨਹੀਂ ਕਿੱਦਾਂ ਦੀਆਂ ਐਲਰਜੀਆਂ ਨੇ ਉਹ। ਔਰ ਉਹਨਾਂ ਦੇ ਘਰ, ਉਹਨਾਂ ਦਾ ਘਰ ਦਾ ਸਾਰਾ ਫਰਨੀਚਰ, ਘਰ ਦੀਆਂ ਛੱਤਾਂ, ਇਹ ਸਭ ਖਰਾਬ ਹੋ ਚੁੱਕੀਆਂ।
ਉਹ ਬੱਚਿਆਂ ਦੇ ਜਿਹੜੇ ਸਕੂਲ ਦੇ ਕੱਪੜੇ ਨੇ ਤੇ ਉਹਦੇ ਪਾਣੀ ਥੱਲੇ ਜਾਣਾ, ਉਹ ਕਿਵੇਂ ਸਕੂਲਾਂ ਦੇ ਵਿੱਚ ਵਾਪਸ ਆਪਣੀਆਂ ਵਰਦੀਆਂ ਪਾ ਕੇ ਜਾਣਗੇ? ਉਹਨਾਂ ਦੀ ਫੀਸਾਂ ਕੌਣ ਭਰੂਗਾ? ਜਿਹੜੇ ਬੱਚਿਆਂ ਦੇ ਵਿਆਹ ਰੱਖੇ ਹੋਏ ਨੇ, ਉਹਨਾਂ ਦੇ ਵਿਆਹ ਕੌਣ ਕਰੂਗਾ? ਜਿਹੜੀਆਂ ਵਿਧਵਾ ਭੈਣਾਂ ਨੇ, ਉਹਨਾਂ ਦੇ ਜਿਹੜੇ ਘਰ ਦੀਆਂ ਛੱਤਾਂ ਢਹਿ ਗਈਆਂ, ਉਹ ਕੌਣ ਬਣਾਊਗਾ? ਇਹ ਸਾਰੀਆਂ ਬਹੁਤ ਵੱਡੀਆਂ ਗੱਲਾਂ ਸਭ ਦੇ ਸਮਝਣ ਵਾਲੀਆਂ ਨੇ। ਸੋ ਆਪਾਂ ਆਪਣੇ ਆਪਣੇ ਇਲਾਕੇ, ਜਿੱਥੇ ਜਿੱਥੇ ਤੁਸੀਂ ਕਿਸੇ ਨੂੰ ਜਾਣਦੇ ਹੋ, ਉਹਨਾਂ ਇਲਾਕਿਆਂ ਦੇ ਵਿੱਚ ਆਪਣੇ ਆਪਣੇ ਵੱਲੋਂ ਸੇਵਾ ਜਿੰਨੀ ਭੇਜ ਸਕਦੇ ਹੋ ਭੇਜ ਕੇ ਉਹਨਾਂ ਲੋਕਾਂ ਲਈ ਮਕਾਨ ਬਣਵਾਓ, ਉਹਨਾਂ ਬੱਚਿਆਂ ਦੀਆਂ ਸਕੂਲ ਦੀਆਂ ਐਡਮਿਸ਼ਨਾਂ ਕਰਵਾਓ, ਜਾਂ ਜੋ ਜੋ ਵੀ ਤੁਹਾਨੂੰ ਲੱਗਦਾ ਕਿ ਉੱਥੇ ਕੰਮ ਆਉਣ ਵਾਲੇ ਨੇ, ਉਹਨਾਂ ਦੇ ਫਰਨੀਚਰ ਲੈ ਕੇ ਦਿਓ। ਚਾਹੇ ਲੋਹੇ ਵਾਲੇ ਮੰਜੇ ਆਪਾਂ ਲੈ ਕੇ ਦੇ ਦਈਏ। ਗੱਦੇ ਅੱਜ ਸਾਡੇ ਕੋਲ 200 ਗੱਦਾ ਇੱਥੇ ਪਹੁੰਚਿਆ। ਰੋਜ਼ ਗੱਦੇ ਵੀ ਆ ਜਾਂਦੇ ਨੇ, ਚੋਖਰ ਵੀ ਆ ਜਾਂਦਾ, ਚੀਜ਼ਾਂ ਆਈ ਜਾਂਦੀਆਂ ਨੇ, ਨਾਲ ਨਾਲ ਵਰਤੀ ਜਾਂਦੀਆਂ ਨੇ। ਸੋ ਜਿਹਦਾ ਜਿੰਨਾ ਕੁ ਦਿਲ ਕਰਦਾ, ਜਿੰਨੀ ਕੁ ਸ਼ਰਧਾ, ਉਨੇ ਕੁ ਸਮਾਨ ਆਪਣੇ ਆਪਣੇ ਇਲਾਕਿਆਂ 'ਚ ਜ਼ਰੂਰ ਭੇਜੋ।
ਵੀਰ, ਮੈਂ ਹੋਰ ਵੀ ਕਹਿਣਾ ਚਾਹੁੰਦਾ, ਜਿਵੇਂ ਸਾਡੇ, ਮੈਂ ਨਹੀਂ ਕਹਿੰਦਾ ਵੀ ਮੈਨੂੰ ਤੁਸੀਂ ਦਾਨ ਕਰਦੇ ਜਾਂ ਕੁਛ ਕਰਨਾ, ਮੈਨੂੰ ਕੋਈ ਪਾਉਣਾ, ਸਾਡੇ ਨਾਲ ਪ੍ਰਧਾਨ ਹੈ ਸਾਡੇ ਕਲੱਬ ਦੇ, ਤੁਸੀਂ ਪਿੰਦਰ ਸਾਡੇ ਪ੍ਰਧਾਨ ਨੂੰ ਜਾਣਦੇ ਹੋ ਵੀ ਕਿੱਦਾਂ ਦਾ ਨੇਕ ਇਨਸਾਨ ਬੰਦਾ ਇਹ। ਪਲੀਜ਼ ਇਹਨਾਂ ਨਾਲ ਕਨੈਕਟ ਲੈ ਲਓ। ਇਹਨਾਂ ਦਾ ਨੰਬਰ ਹੈਗਾ 9592005630। ਦੁਬਾਰਾ ਫੇਰ ਨੋਟ ਕਰ ਲਓ ਵੀਰੇ, 9592205630। ਵੀਰ ਬਣ ਕੇ ਸਾਡੇ ਕਲੱਬ ਦੇ ਪ੍ਰਧਾਨ ਨੂੰ ਜ਼ਰੂਰ ਕਨੈਕਟ ਕਰ ਸਕਦੇ ਹੋ ਜਿਹਨੇ ਯੋਗਦਾਨ ਪਾਉਣਾ। ਪਰ ਮੂਹਰੇ ਜਿਵੇਂ ਹੁਣ ਪਾਣੀ ਦਬ ਗਿਆ, ਉਦੋਂ ਬਾਅਦ 'ਚ ਬਿਮਾਰੀਆਂ ਬਹੁਤ ਚੱਲੀਆਂ। ਵੀਰ ਜੀ ਭਾਜੀ ਨੇ ਸਾਨੂੰ ਦੱਸਿਆ ਵੀ ਆਹ ਚੀਜ਼ਾਂ ਬਹੁਤ ਜ਼ਿਆਦਾ ਹੋਣੀਆਂ ਨੇ, ਦਵਾਈ ਬੂਟੀ, ਡੀਜ਼ਲ, ਸਾਰਾ ਕੁਝ ਚੀਜ਼ਾਂ ਦਾ ਆਪਾਂ ਨੂੰ ਲੋੜ ਆ। ਕਿਰਪਾ ਕਰੋ ਆਪਣੇ ਸੰਬੰਧ ਦੇ ਵਿੱਚ ਕੁਛ ਵੀ 1 ਤੋਂ ਲੈ ਕੇ 10 ਜਾਂ 50, 100 ਜੋ ਵੀ ਦੇ ਸਕਦੇ ਹੋ, ਪਲੀਜ਼ ਕਿਰਪਾ ਕਰਿਓ, ਸਮਾਨ ਭੇਜ ਦਿਓ ਥੋੜਾ,
ਪੈਸੇ ਨਾ ਭੇਜ ਕੇ ਸਮਾਨ ਭੇਜੋ ਔਰ ਆਪਣੇ ਹੱਥਾਂ ਨਾਲ ਕਿਸੇ ਨਾ
ਹਾਂ।
ਮਦਦ ਕਰ ਸਕਦੇ ਹੋ ਉਹ ਵੀ ਜੋ।
ਕਿਸੇ ਭੈਣ ਭਰਾ ਦੀ ਡਿਊਟੀ ਲਾਓ, ਉਹ ਆ ਕੇ ਇੱਥੇ ਸੇਵਾ ਕਰਨ, ਹੋਰ ਮਜ਼ਾ ਆਵੇ।
ਬਾਕੀ ਸਾਡੇ ਪ੍ਰਧਾਨ ਜੀ ਉਧਰ।
ਨਾ, ਹਾਂ, ਆਪਦੇ ਆਪ ਆਉਣ ਜੀ, ਸਾਰੇ ਆਪਦੇ ਆਪ ਆ ਕੇ ਆਪਦੀ ਸੇਵਾ ਕਰਨ।
ਹਾਂ, ਇਹ ਦੇਖੋ ਹੁਣ ਭਰਾ ਅੱਧੀ ਰਾਤ ਨੂੰ ਆ ਟਰਾਲੀਆਂ ਇੱਥੇ ਗਰਾਊਂਡ ਦੇ ਵਿੱਚ ਅਸੀਂ ਸਾਰਾ ਤੂੜੀ ਤੇ ਬਾਕੀ ਸਮਾਨ ਉਤਰਨ ਲੱਗਿਆ ਹੋਇਆ। ਸਵੇਰੇ ਇੱਥੋਂ ਚੱਕ ਚੱਕ ਕੇ ਖਾਲਸਾ ਏਡ ਦੀਆਂ ਸਾਰੀਆਂ ਟੀਮਾਂ ਨੇ ਅੱਗੇ ਸਾਰਾ ਸਮਾਨ ਪਹੁੰਚਾ ਦੇਣਾ। ਵਾਹਿਗੁਰੂ ਜੀ ਕਾ
ਮਸ਼ੀਨ ਰਾਹੀਂ ਸਾਰੀਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਅਸੀਂ ਆਏ ਹਾਂ, ਇੰਦਰਜੀਤ ਭਾਜੀ ਨੇ ਸਾਡੀ ਸੇਵਾ ਲਈ ਆ। ਇੰਦਰਜੀਤ ਭਾਜੀ ਕੰਨੇ ਅਸੀਂ ਆਏ ਹਾਂ, ਇੰਦਰਜੀਤ ਨਿੱਕੂ ਭਾਜੀ, ਜਿਨ੍ਹਾਂ ਨੇ ਸਾਡਾ club Baba Deep Singh Sport and Welfare Club Moholi Kalan ਵੱਲੋਂ ਸੇਵਾ ਦਿੱਤੀ ਗਈ ਆ ਤੇ ਕਿ ਸਾਡੇ ਪਿਆਰੇ ਸਤਿਕਾਰਯੋਗ ਨਿੱਕੂ ਭਾਜੀ ਨੇ ਉਹਨਾਂ ਦੀ ਸਾਡੀ ਡਿਊਟੀ ਲਾਈ ਸੀ, ਜਿਸ ਕਾਰਨ ਅਸੀਂ ਇੱਥੇ ਪਹੁੰਚੇ ਹਾਂ ਸੇਵਾ ਕਰਨ। ਇਹ ਭੈਣ ਦੀ ਡਿਲੀਵਰੀ ਹੋਣ ਵਾਲੀ ਆ, ਉਹਦੇ ਕਾਰਨ ਸਾਡੀ ਸੇਵਾ ਸੀ, ਉਹਨਾਂ ਦੀ ਸੇਵਾ ਪਹੁੰਚਾਉਣ ਲੱਗੇ ਆ। ਤੇ ਠੀਕ ਹੈ, ਤੇ ਵੀਰ ਜੀ ਇਹਦੇ ਬਾਰੇ ਤੁਸੀਂ ਥੋੜ੍ਹਾ ਦੱਸਣ ਲੱਗੇ ਆ ਜੀ ਤੇ ਵੇਖ ਲਓ।
ਧੰਨਵਾਦ ਜੀ ਨਿੱਕੂ ਭਾਜੀ ਦਾ, ਕਲੱਬ ਦਾ, ਮੋਹਾਲੀ ਕਲਾਂ ਅਤੇ ਸਾਰੇ ਕਲੱਬ ਦਾ ਧੰਨਵਾਦ ਜੀ, ਇੰਦਰਜੀਤ ਨਿੱਕੂ ਦਾ ਭਾਈ ਦਾ, ਇੰਦਰ ਭਾਜੀ ਦਾ, ਸਾਰੇ ਮੇਰੇ ਭਾਈਆਂ ਦਾ ਧੰਨਵਾਦ।
ਉੱਚੀ। ਜਿਹਨਾਂ ਪਿੰਦਰ ਖਾਲਸਾ ਏਡ ਨਿੱਕੂ ਭਾਜੀ ਨੇ, ਜਿਨ੍ਹਾਂ ਨੇ ਖਾਲਸਾ ਏਡ ਦੇ ਨਿੱਕੂ ਭਾਜੀ ਨੇ ਸਾਡੀ ਸੇਵਾ ਲਈ, ਅਸੀਂ ਅੱਜ ਸੇਵਾ ਪਾਉਂਦੀ ਕੀਤੀ ਆ।
ਖਾਲਸਾ।
2 ਦਿਨ ਪਹਿਲਾਂ ਵੀਰ ਗਿਆ ਸੀ, ਨਿੱਕੂ ਭਾਜੀ ਨੂੰ ਫੋਨ ਗਿਆ ਸੀ, ਜਿਸ ਦੇ ਕਾਰਨ ਸਾਡੀ ਡਿਊਟੀ ਲੱਗੀ ਸੀ। ਅਸੀਂ ਮਲੇਰਕੋਟਲੇ ਪਹੁੰਚੇ ਹਾਂ। ਨਿੱਕੂ ਭਾਜੀ ਦੇ ਕਹਿਣ ਤੇ ਉਹਨੇ ਸਾਡੀ ਡਿਊਟੀ ਖਾਲਸਾ ਏਡ ਵਾਲਿਆਂ ਨੇ ਲਾਈ ਸੀ। ਅੱਜ ਅਸੀਂ ਇਹਨਾਂ ਦੀ ਸੇਵਾ ਕਰ ਚੱਲੇ ਹਾਂ, ਜਿੰਨੀ ਸਾਡੀ ਡਿਊਟੀ।